नमो दामोदराय नमो नमः। नमस्कारान् समर्पयामि। हरि ओम। स्वस्ति न इन्द्रो वृद्धश्रवाः, स्वस्ति नः पूषा विश्ववेदाः, स्वस्ति नस्तार्क्ष्यो अरिष्टनेमिः, स्वस्ति नो बृहस्पतिर्दधातु। बृहत्स्वामरुतः पृथिवीमातरः शुभं यावानो विदधे कुशमयः युवा मनवः सूरत। ॐ मङ्गलं
ਭਗਵਾਨ ਵਿਸ਼ਨੂੰ ਮੰਗਲਮ ਗਣਪਤਜਾ ਮੰਗਲਮ ਪੁੰਡਰੀਕਾक्षाय ਮੰਗਲਾय ਤਨੋ ਹਰੇ।
सर्वमङ्गल
ਮਾਂਗਲੇ ਸ਼ਿਵੇ ਸਰਵਾਰਥ ਸਾਧਿਕੇ ਸ਼ਰണ്ये ਤ੍ਰਯੰਬਕੇ ਗੌਰੀ ਨਾਰਾਇਣੀ ਨਮੋਸਤੁਤੇ। ਸਮਰਪਿਆਮਿ।
गौ मातेभ्यो नमः, श्रीमतेभ्यो नमो नमः। बोल गौ माता।
ਅ, ਦੇਖੋ, ਤਕਰੀਬਨ ਪੰਜਾਹ ਲੱਖ ਦਾ ਐਸਟੀਮੇਟ ਹੈਗਾ ਇਸ ਸ਼ੈੱਡ ਦਾ, ਪਰ ਉਸ ਤੋਂ ਜ਼ਿਆਦਾ ਮੈਨੂੰ ਅੱਜ ਇਹ ਖੁਸ਼ੀ ਹੈ ਕਿ ਇਹ ਸੇਵਾ ਮਾਤਾ ਰਾਣੀ ਨੇ ਮੈਨੂੰ ਲਗਾਈ ਹੈ। ਸੋ ਬੜੇ ਵਡਭਾਗੇ ਹੁੰਦੇ ਨੇ ਜਿਨ੍ਹਾਂ ਨੂੰ ਗਊ ਮਾਤਾ ਦੀ ਸੇਵਾ ਕਰਨ ਦਾ ਮੌਕਾ ਮਿਲਦਾ। ਔਰ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਨਵਰਾਤਰਿਆਂ ਦੀ ਵੀ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹਾਂ। ਇਹ ਸ਼ੁਰੂਆਤ ਹੈ ਜੇ ਇੱਥੇ ਅ, ਬਹੁਤ ਹੋਰ ਕੰਮ ਕਰਾਂਗੇ ਔਰ ਅੱਛਾ ਕੰਮ ਕਰਾਂਗੇ। ਮੈਂ ਚਾਹਾਂਗੀ ਕਿ ਜਿਹੜੀ ਸਾਡੀ ਇਹ ਵਾਲੀ ਗਊਸ਼ਾਲਾ ਹੈ, ਇਹ ਪੰਜਾਬ ਦੀ ਬੈਸਟ ਗਊਸ਼ਾਲਾ ਹੋਣੀ ਚਾਹੀਦੀ ਹੈ।
ਫੋਕਲ ਪੁਆਇੰਟ ਦੇ ਜਿਹੜੇ ਬਾਕੀ ਦੇ ਕੰਮ ਹੋਣ ਵਾਲੇ, ਉਹਨਾਂ ਦੇ ਬਾਰੇ।
ਫੋਕਲ ਪੁਆਇੰਟ ਦੇ ਬਾਕੀ ਦੇ ਕੰਮ, ਮੇਰੇ ਨਾਲੋਂ ਇਹ ਸਾਰੇ ਫੋਕਲ ਪੁਆਇੰਟ ਐਸੋਸੀਏਸ਼ਨ ਦੇ ਇੱਥੇ ਲੋਕ ਖੜੇ ਆ, ਇਹ ਤੁਹਾਨੂੰ ਇਹ ਜ਼ਿਆਦਾ ਅੱਛੀ ਤਰ੍ਹਾਂ ਦੱਸਣਗੇ, ਕਿਉਂਕਿ ਸਾਰੇ ਜਣੇ ਮੰਨ ਰਹੇ ਕਿ ਜਿਹੜਾ ਕੰਮ ਹੋ ਰਿਹਾ, ਥੋੜਾ ਦੇਰ ਸਵੇਰ ਹੋ ਸਕਦਾ, ਮੈਂ ਮੰਨਦੀ ਹਾਂ, ਪਰ ਕੁਆਲਿਟੀ ਵਾਈਜ਼ ਔਰ ਅਦਰਵਾਈਜ਼ ਜੇ ਕਹੋ ਕਿ ਬਹੁਤ ਸਾਲਾਂ ਦੇ ਵਿੱਚ ਕਦੇ ਨਹੀਂ ਸੀ ਹੋਇਆ, ਸੋ ਚੰਗਾ ਕੰਮ ਹੋ ਰਿਹਾ।
ਚੱਲ ਰਹੇ, ਬਹੁਤ ਵਧੀਆ, ਬਹੁਤ ਅੱਛੇ ਕੰਮ ਚੱਲ ਰਹੇ, ਬਹੁਤ ਵਧੀਆ ਤਰੀਕੇ ਚੱਲ ਰਹੇ। ਨਹੀਂ ਨਹੀਂ, ਬਹੁਤ ਮੈਡਮ ਨੇ ਬਹੁਤ ਵਧੀਆ ਕੰਮ। ਬਹੁਤ ਵਧੀਆ। ਭਾਈ, ਤੁਸੀਂ ਸੜਕ ਤੇ ਤੁਰ ਕੇ ਦੇਖੋ ਇੱਕ ਵਾਰੀ ਮੇਰੀ।
ਚਾਲੀ ਸਾਲ, ਪੰਤਾਲੀ ਸਾਲ, ਕਿਤੇ ਮੈਂ ਜਾਨੀ ਤਾਂ ਕਹਿੰਦੇ ਪੈਂਤੀ ਸਾਲ, ਇਸ ਤੋਂ ਥੱਲੇ ਕੋਈ ਗੱਲ ਨਹੀਂ ਕਰਦਾ। ਜੇ ਮੈਂ ਵੇਰਕੇ ਜਾਨੀ ਆ, ਉੱਥੇ ਵੀ ਮੇਰੇ ਉੱਨੀ ਨੰਬਰ ਵਾਰਡ ਦੇ ਵਿੱਚ ਕੋਈ ਨੌ ਗਲੀਆਂ ਬਣੀਆਂ, ਉਹ ਵੀ ਕਹਿੰਦੇ ਮੈਮ ਪੈਂਤੀ ਸਾਲ ਤੋਂ ਨਹੀਂ ਬਣੀਆਂ। ਅਗਰ ਅਸੀਂ ਕਿੱਥੇ ਵੀ ਜਾਂਦੇ ਆ, ਇੱਕ ਹੀ ਚੀਜ਼ ਸੁਣਨ ਨੂੰ ਮਿਲਦੀ ਹੈ ਕਿ ਚਾਲੀ ਸਾਲ 'ਚ ਪਹਿਲੀ ਵਾਰ ਹੋਇਆ, ਪੈਂਤੀ ਸਾਲ 'ਚ ਪਹਿਲੀ ਵਾਰ ਹੋਇਆ, ਪੰਜਾਹ ਸਾਲ 'ਚ ਪਹਿਲੀ ਵਾਰ ਹੋਇਆ। ਸੋ ਇੱਕ ਹੀ ਗੱਲ ਕਹਿਣੀ ਚਾਹੁੰਦੇ ਕਿ ਲੋਕਾਂ ਨੇ ਸਾਡੇ ਉੱਤੇ ਵਿਸ਼ਵਾਸ ਕੀਤਾ ਸੀ, ਭਰੋਸਾ ਕੀਤਾ ਸੀ, ਅਸੀਂ ਤੇ ਉਹਦੇ ਤੇ ਬਿਲਕੁਲ ਪੂਰੇ ਤੇ ਖਰੇ ਉਤਰ ਕੇ ਦਿਖਾਵਾਂਗੇ।
ਇਹ ਸ਼ੈੱਡ ਦਾ ਕੰਮ ਹੀ ਪਹਿਲੀ ਵਾਰੀ ਹੋਇਆ। ਅਸੀਂ ਧੰਨਵਾਦੀ ਹਾਂ ਸਾਡੇ ਹਲਕੇ ਦੇ ਐਮਐਲਏ ਮੈਡਮ ਜੀਵਨਜੋਤ ਕੌਰ ਜੀ ਦਾ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਕਾਰਪੋਰੇਸ਼ਨ ਨੇ ਪੰਜਾਹ ਲੱਖ ਰੁਪਏ ਦਾ ਟੈਂਡਰ ਪਾਸ ਕੀਤਾ ਔਰ ਅੱਜ ਉਸ ਕੰਮ ਦੀ ਸ਼ੁਰੂਆਤ ਹੋ ਗਈ ਹੈ। ਉਹਦੇ ਨਾਲ ਅਸੀਂ ਇੰਸ਼ੋਰੈਂਸ ਦਵਾਵਾਂਗੇ ਕਿ ਸ਼ਹਿਰ ਦੇ ਵਿੱਚ ਜਿਹੜੀ ਵੀ ਲਵਾਰਿਸ ਔਰ ਅਵਾਰਾ ਗਊਆਂ ਘੁੰਮ ਰਹੀਆਂ, ਅਸੀਂ ਉਹਨਾਂ ਨੂੰ ਆਪਣਾ ਸਥਾਨ ਦਿਆਂਗੇ। ਜਦੋਂ ਹੀ ਸ਼ੈੱਡ ਤਿਆਰ ਹੋਏਗਾ, ਅਸੀਂ ਸਾਰੀਆਂ ਲੈ ਕੇ ਆ ਕੇ ਉਹਨਾਂ ਦੀ ਸੇਵਾ ਕਰਾਂਗੇ। ਔਰ ਇਹ ਅੱਜ ਇੱਕ ਸੌ ਵੀਹ ਸਾਲ ਪੁਰਾਣੀ ਸੰਸਥਾ, ਅੱਜ ਤੱਕ ਕਿਸੇ ਨੇ ਵੀ ਇੰਨੇ ਪੈਸੇ, ਕਿਸੇ ਵੀ ਐਮਐਲਏ ਨੇ, ਕਿਸੇ ਨੇ ਪੈਸੇ ਨਹੀਂ ਦਿੱਤੇ। ਔਰ ਅਸੀਂ ਸ਼ੁਕਰਗੁਜ਼ਾਰ ਹਾਂ ਮੈਡਮ ਦਾ ਕਿ ਇਹਨਾਂ ਨੇ ਇੱਕ ਵਾਰੀ ਕਹਿਣ ਤੇ ਹੀ ਪੰਜਾਹ ਲੱਖ ਰੁਪਇਆ ਇਸ਼ੂ ਹੋ ਗਿਆ ਔਰ ਮੈਡਮ ਨੇ ਇੰਸ਼ੋਰੈਂਸ ਦਿੱਤੀ ਹੈ ਕਿ ਇਨ ਫਿਊਚਰ ਵੀ ਗਊਸ਼ਾਲਾ ਨੂੰ ਜੋ ਵੀ ਲੋੜ ਹੋਏਗੀ, ਹਮੇਸ਼ਾ ਸਾਡੀ ਹੈਲਪ ਕਰਨਗੇ। ਜੈ ਸ਼੍ਰੀ ਰਾਮ, ਗਊ ਮਾਤਾ।
ਗੱਲ ਕਹੀ ਹੈ ਕਿ ਜਿਹੜੀ ਅੰਮ੍ਰਿਤਸਰ ਪਿੰਜਰਾਪੋਲ ਗਊਸ਼ਾਲਾ ਹੈ, ਪੰਜਾਬ ਦੀ ਇੱਕ ਨੰਬਰ ਗਊਸ਼ਾਲਾ ਬਣੇਗੀ ਔਰ ਅਸੀਂ ਮੈਡਮ ਨੂੰ ਯਕੀਨ ਦਿਲਾਉਂਦੇ ਹਾਂ ਕਿ ਅਸੀਂ ਇੱਥੇ ਦਿਨ ਰਾਤ ਸੇਵਾ ਕਰਕੇ ਇਹਨੂੰ ਪੰਜਾਬ ਦੀ ਇੱਕ ਨੰਬਰ ਸੇਵਾ, ਇੱਕ ਨੰਬਰ ਗਊਸ਼ਾਲਾ ਬਣਾਵਾਂਗੇ।